ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ? ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਸ਼ਾਇਦ ਤੁਸੀਂ ਇਹ ਵੀਡੀਓ ਵੇਖਿਆ ਹੋਣਾ, ਮੇਰੇ ਕੋਲ ਇੱਕ ਵੀਡੀਓ ਆ। ਵੀਰ ਨੇ ਨਾ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਆ ਕਸਮ ਨਾਲ। ਤੁਸੀਂ ਪਤਾ ਨਹੀਂ ਵੀਰ ਦੀਆਂ ਗੱਲਾਂ ਨਾਲ ਸਹਿਮਤ ਹੋਵੋਗੇ ਕਿ ਨਹੀਂ। ਤੇ ਇਹ ਵੀਡੀਓ ਕੌਣ ਆ ਵੀਰ, ਮੈਨੂੰ ਨਹੀਂ ਪਤਾ ਇਹ ਵੀਰ ਜੀ ਕੌਣ ਹੈਗੇ ਆ। ਤੇ ਬਹੁਤ ਵਧੀਆ ਮੈਨੂੰ ਗੱਲਬਾਤ ਲੱਗੀ ਆ। ਚਲੋ ਆਪਾਂ ਸੁਣਦੇ ਆ। ਆਜੋ ਕਰਾਂ ਮੈਂ ਵੀਡੀਓ ਚਾਲੂ ਕਰ ਲੈਣਾ, ਗੱਲਬਾਤ ਸੁਣੋ ਵੀਰ ਦੀ।
ਸਮਝਾਉਣਾ ਚਾਹੁੰਦੇ ਹਾਂ ਕਿ ਰੱਬ ਦੇ ਨਾਮ ਤੇ ਪੈਸੇ ਦੇਣੇ ਬੰਦ ਕਰੋ, ਕਿਉਂਕਿ ਜਬ ਅਸੀਂ ਗੁਰਦੁਆਰੇ, ਮੰਦਰਾਂ 'ਚ, ਚਰਚ ਵਿੱਚ ਜਾਂ ਕੋਈ ਵੀ ਧਰਮ ਦੇ ਸਥਲ ਹੈਗਾ, ਉਹ ਪ੍ਰਧਾਨਾਂ ਦਾ ਹੈ ਜੀ, ਰੱਬ ਦਾ ਨਹੀਂ ਹੈ। ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਰੱਬ ਦਾ ਦਰਬਾਰ ਜਿਹੜਾ ਹੈ ਉਹ ਜਾਨਵਰਾਂ ਦਾ ਮੂੰਹ ਹੈ। ਜਾਨਵਰਾਂ ਨੂੰ ਵੱਧ ਤੋਂ ਵੱਧ ਰੋਟੀ ਖਵਾਓ ਤੇ ਰੱਬ ਦੇ ਨਾਮ ਤੇ ਪੈਸੇ ਦੇਣੇ ਬੰਦ ਕਰੋ। ਇਨਸਾਨਾਂ ਵਾਸਤੇ ਇਸ ਗੱਡੀ ਬਿਲਕੁਲ ਫ੍ਰੀ ਸੇਵਾ ਹੈ ਜੀ।
ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਮੰਦਿਰ ਗੁਰਦੁਆਰੇ ਨੇ ਉਹ ਪ੍ਰਧਾਨਾਂ ਦੇ ਘਰ ਨੇ, ਅਸੀਂ ਤਾਂ ਗੁਰੂ ਘਰ ਕਹਿੰਦੇ ਹਾਂ।
ਵੀਰ ਗੱਡੀ ਚਲਾਉਂਦਾ ਕਿਤੇ ਮੇਰਾ ਵਾਂਗੂ।
ਨਹੀਂ ਜੀ, ਮੈਂ ਇੱਕ ਗੁਰਦੁਆਰੇ 'ਚ ਗਿਆ ਸੀ, ਮੈਂ ਉਸ ਗੁਰਦੁਆਰੇ ਦਾ ਨਾਮ ਤਾਂ ਨਹੀਂ ਲੈਣਾ ਚਾਹੁੰਦਾ, ਲੇਕਿਨ ਸਾਨੂੰ ਸੇਵਾਦਾਰ ਨੇ ਹੱਥ 'ਚ ਫੜ ਕੇ ਨਾ ਮੇਰਾ ਤੇ ਬਾਹਰ ਕੱਢ ਦਿੱਤਾ। ਕਹਿੰਦੇ ਤੂੰ ਇੱਥੇ ਸੰਗਤ ਨੂੰ ਸਤਨਾਮ ਵਾਹਿਗੁਰੂ ਦਾ ਜਾਪ ਨਹੀਂ ਕਰਾ ਸਕਦਾ। ਇਹ ਇਹ ਜਾਪ ਕਰਾ ਰਿਹਾ ਸੀ ਮੈਂ, ਦੇਖੋ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਉਹ ਕਹਿੰਦੇ ਜੀ ਤੁਸੀਂ ਜਾਪ ਨਹੀਂ ਕਰਾ ਸਕਦੇ, ਇਹ ਪ੍ਰਧਾਨ ਜੀ ਦਾ ਗੁਰਦੁਆਰਾ ਹੈ। ਮੈਂ ਕਿਹਾ ਠੀਕ ਹੈ ਜੀ, ਮੈਂ ਜਾ ਰਿਹਾ। ਮੈਂ ਉਸ ਤੋਂ ਆ ਗਿਆ, ਉਸ ਉਸ ਤੋਂ ਬਾਅਦ ਮੈਂ ਕਦੇ ਗੁਰਦੁਆਰੇ ਨਹੀਂ ਗਿਆ।
ਇਸ ਤੋਂ ਬਾਅਦ ਤੁਹਾਨੂੰ ਲੱਗਿਆ ਕਿ ਗੁਰਦੁਆਰੇ ਮੰਦਿਰ ਪ੍ਰਧਾਨਾਂ ਦੇ ਹੁੰਦੇ ਨੇ, ਭਗਵਾਨ ਦੇ ਨਹੀਂ।
ਨਹੀਂ, ਇਹ ਭਗਵਾਨ ਦਾ ਹੈ ਜੀ, ਇਹ ਭਗਵਾਨ ਦਾ ਹੈ, ਜਿਹੜਾ ਭਗਵਾਨ ਪੈਸੇ ਕਦੇ ਨਹੀਂ ਲੈਂਦਾ। ਤੁਸੀਂ ਮਾਤਾ ਹੋ, ਤੁਸੀਂ ਆਪਣੇ ਬੱਚੇ ਨੂੰ ਜਨਮ ਕਰਕੇ ਜਦ ਬੱਚੇ ਕੋਲੋਂ ਪੈਸੇ ਮੰਗੋਗੇ? ਫਿਰ ਰੱਬ ਕਿਉਂ ਪੈਸੇ ਮੰਗ ਰਿਹਾ?
ਚਲੋ ਉਹ ਤਾਂ ਦੇਖੋ ਉਹ ਆਪਣੇ ਕਰਮ ਕਰ ਰਹੇ ਨੇ ਨਾ, ਭਗਵਾਨ ਤਾਂ ਦੇਖੋ ਮੰਦਿਰ ਗੁਰਦੁਆਰਿਆਂ 'ਚ ਹੁੰਦਾ ਹੀ ਹੈ, ਪਰ ਗਾਹਾਂ ਲੋਕ ਉੱਦਾਂ ਦੇ।
ਮੈਂ ਮੰਦਰ ਗੁਰਦੁਆਰੇ 'ਚ ਕਿੱਥੇ ਰੱਬ ਹੈ, ਮੈਨੂੰ ਦਿਖਾਓ ਤਾਂ ਸਹੀ ਪਹਿਲਾਂ। ਮੈਂ ਤਰਤਾਲੀ ਸਾਲ ਦਾ ਹੋ ਗਿਆ, ਮੇਰਾ ਸਰੀਰ ਬੱਜਰ ਦਾ ਹੋ ਗਿਆ, ਮੈਨੂੰ ਦਿਖਾਓ ਗੁਰਦੁਆਰੇ ਮੰਦਰ 'ਚ।
ਹੂੰ ਹੂੰ
ਪਹਿਲਾਂ ਸੀਗੇ ਪਰਮਾਤਮਾ, ਜਦ ਕੋਈ ਵੀ ਮੁਸਾਫਿਰ ਆਂਦਾ ਸੀ, ਲੰਗਰ ਛਕਦਾ ਸੀ ਔਰ ਮੱਥਾ ਟੇਕ ਕੇ ਪਰਮਾਤਮਾ ਦੇ ਅਰਦਾਸ ਕਰਕੇ ਜਾਂਦਾ ਸੀ। ਅੱਜ ਕੱਲ ਕਹਿੰਦੇ।
ਮੈਂ ਮੈਂ ਥੋੜੀ ਜਿਹੀ ਵੀਡੀਓ ਰੋਕੂੰਗਾ। ਵੈਸੇ ਮੇਰੀ ਜਿਹੜੀ ਸੋਚ ਆ ਨਾ, ਤੁਸੀਂ ਦੱਸਿਓ ਵੀ ਇਸ ਗੱਲ ਨਾਲ ਸਹਿਮਤ ਹੈਗੇ ਆ ਕਿ ਨਹੀਂ ਹੈਗੇ। ਜਿਹੜੀ ਮੇਰੀ ਸੋਚ ਆ ਨਾ, ਅਸਲ ਦੇ ਵਿੱਚ ਜਿਹੜਾ ਰੱਬ ਹੁੰਦਾ ਨਾ, ਅੱਲਾ, ਗੋਡ, ਵਾਹਿਗੁਰੂ ਜਿਹਨੂੰ ਅਸੀਂ ਹਨਾ ਕਹਿੰਦੇ ਆ, ਇਹ ਨਾ ਬੰਦੇ ਦੀ ਸੋਚ ਦੇ ਵਿੱਚ ਹੁੰਦਾ ਆ। ਇਹ ਮੰਦਰ ਮਸਜਿਦ ਇਹ ਕਿਤੇ ਨਹੀਂ ਹੁੰਦਾਗਾ, ਇਹ ਕਿਤੇ ਨਹੀਂ ਬੈਠਾ, ਇਹ ਬੰਦੇ ਦੀ ਸੋਚ ਦੇ ਵਿੱਚ ਹੁੰਦਾ ਆ। ਉਹ ਮਾਲਕ ਆ ਨਾ ਜਿਹੜਾ, ਜਿੰਨਾ ਚਿਰ ਸਾਡੀ ਸੋਚ ਦੇ ਵਿੱਚ ਨਹੀਂਗਾ ਨਾ, ਉਹ ਸਮਝ ਦੇ ਵਿੱਚ ਨਹੀਂਗਾ, ਓਨਾ ਚਿਰ ਜੋ ਮਰਜ਼ੀ ਕਰ ਲਓ, ਤੁਸੀਂ ਉਹਨੂੰ ਨਹੀਂ ਮਿਲ ਸਕਦੇਗੇ। ਕਈ ਕਹਿੰਦੇ ਨਾ ਵੀ ਰੱਬ ਦਿਖਦਾ ਨਹੀਂਗਾ, ਕਈ ਕਹਿੰਦੇ ਵੀ ਰੱਬ ਦਿਖਦਾ ਨਹੀਂਗਾ, ਅਸੀਂ ਉਹਨੂੰ ਮਹਿਸੂਸ ਕਰਦੇ ਹਾਂ। ਜਿੱਦਾਂ ਹਵਾ ਚੱਲਦੀ ਆ ਨਾ, ਹਵਾ ਨੂੰ ਅਸੀਂ ਵੇਖ ਨਹੀਂ ਸਕਦੇ, ਇਹਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਲੇਕਿਨ ਇਹ ਗੱਲ ਮੈਂ ਕਹਿੰਦਾ ਵੀ ਉਹ ਵੇਖਦਾ, ਉਹ ਸਾਹਮਣੇ ਵੇਖਦਾ ਉਹ।
ਜਦੋਂ ਸੋਚ ਵਿੱਚ ਆ ਜਾਂਦਾ ਨਾ, ਮਤਲਬ ਇਹ ਨਹੀਂ ਹੁੰਦਾ ਕਿ ਵੀ ਕਿਸੇ ਨੇ ਬਾਣਾ ਪਾਇਆ ਹੋਇਆ ਆ, ਪੀਲੇ ਰੰਗ ਦਾ, ਲਾਲ ਰੰਗ ਦਾ, ਗੁਲਾਬੀ ਰੰਗ ਦਾ ਤਿਲਕ ਲਾਇਆ ਹੋਇਆ ਜਾਂ ਮਾਲਾ ਪਾਈਆਂ ਹੋਈਆਂ ਜਾਂ ਦਾੜਾ ਰੱਖਿਆ ਹੋਇਆ, ਸ੍ਰੀ ਸਾਹਿਬ ਪਾਇਆ ਹੋਇਆ। ਇਹ ਕੁਛ ਚੀਜ਼ਾਂ ਹੁੰਦੀਆਂ ਆ। ਮੇਰੀ ਸੋਚ ਆ, ਮੇਰੀ ਸੋਚ ਆ, ਮੈਨੂੰ ਤੁਹਾਡਾ ਨਹੀਂ ਪਤਾਗਾ, ਇਹ ਮੇਰੀ ਸੋਚ ਆ ਵੀ ਸ੍ਰੀ ਸਾਹਿਬ ਬਾਣਾ ਪਾਉਣਾ ਸਿੱਖਾਂ ਦਾ ਜਿਹੜਾ ਆਪਣਾ ਸਿਸਟਮ ਹੁੰਦਾ ਆ, ਇਹ ਜਿੰਨਾ ਵੀ ਆ, ਇਹ ਇੱਕ ਸਾਨੂੰ ਨਿਸ਼ਾਨੀਆਂ ਦਿੱਤੀਆਂ ਹੋਈਆਂ, ਇੱਕ ਕਕਾਰ ਦਿੱਤੇ ਹੋਏ ਆ ਗੁਰੂ ਸਾਹਿਬ ਨੇ, ਠੀਕ ਆ। ਉਹਨਾਂ ਦੇ ਨਾਲ ਕੁਛ ਹਦਾਇਤਾਂ ਕੀਤੀਆਂ ਹੋਈਆਂ ਵੀ ਇਸ ਤਰੀਕੇ ਨਾਲ ਇਹ ਇਹ ਚੀਜ਼ਾਂ ਤੁਹਾਨੂੰ ਪਹਿਨਾਈਆਂ ਗਈਆਂ ਆ। ਇਹਨਾਂ ਦੇ ਪਾ ਇਹ ਤਾਂ ਬਾਜ਼ਾਰੋਂ ਮਿਲ ਜਾਂਦੀਆਂ ਚੀਜ਼ਾਂ ਇਹ। ਜੇ ਅਸੀਂ ਉਹਨਾਂ ਤੇ ਅਮਲ ਹੀ ਨਹੀਂ ਕੀਤਾ ਗੁਰੂ ਦੀ ਗੱਲ ਤੇ, ਜਾਂ ਸਾਨੂੰ ਮੌਲਵੀ ਨੇ ਜਾਂ ਜਿਹੜਾ ਵੀ ਧਰਮ ਆ, ਹਿੰਦੂ, ਈਸਾਈ, ਜੋ ਵੀ ਆ, ਅਸੀਂ ਉਸ ਤੇ ਅਮਲ ਹੀ ਨਹੀਂ ਕੀਤਾ, ਉਹਨੂੰ ਸੋਚ ਵਿੱਚ ਨਹੀਂ ਲੈ ਕੇ ਆਏ, ਫਿਰ ਰੱਬ ਨਹੀਂ ਦਿਖਦਾ। ਲੇਕਿਨ ਜੇ ਅਸੀਂ ਉਹਨੂੰ ਸੋਚ ਦੇ ਵਿੱਚ ਲੈ ਆਏ ਨਾ, ਤਾਂ ਕੁਝ ਪਾਉਣ ਦੀ ਲੋੜ ਨਹੀਂ ਗੀ। ਲੇਕਿਨ ਹਾਂ, ਇੱਕ ਚੀਜ਼ ਮੈਂ ਕਹੂੰਗਾ, ਜੇਕਰ ਬੰਦੇ ਨੇ ਬਾਣਾ ਵੀ ਪਾਇਆ ਹੋਇਆ ਆ ਤੇ ਮਾਲਕ ਉਹਦੀ ਸੋਚ ਦੇ ਵਿੱਚ ਆ, ਮੈਂ ਕਹਿੰਦਾ ਫੇਰ ਸੋਨੇ ਤੋਂ ਸੁਹਾਗਾ ਆ। ਚਲੋ ਅੱਗੇ ਚੱਲਦੇ ਹਾਂ, ਆਜੋ।
ਪੈਸੇ ਚੜਾਓ। ਫਿਰ ਜਗ੍ਹਾ ਗੁਰਦੁਆਰੇ ਵਾਸਤੇ ਤਾਂ ਇੰਨੀ ਜਗ੍ਹਾ ਬਹੁਤ ਹੈ ਜਿੱਥੇ ਰੱਬ ਬਹਿੰਦਾ, ਤੇ ਫਿਰ ਦੋ ਦੋ ਮੀਲ ਤੱਕ ਲੰਬੇ ਲੰਬੇ ਗੁਰਦੁਆਰੇ ਕਾਹਦੇ ਵਾਸਤੇ? ਫਿਰ ਅਸੀਂ ਉੱਥੇ ਜਾਪ ਨਹੀਂ ਕਰਾ ਸਕਦੇ, ਇਹ ਕਿਉਂ? ਜੇ ਸਿੱਖੀ ਬਚਾਣੀ ਹੈ ਜਾਂ ਹਿੰਦੂ ਧਰਮ ਬਚਾਣਾ ਹੈ ਤੇ ਸਭ ਤੋਂ ਪਹਿਲਾਂ ਪੈਸੇ ਲੈਣੇ ਦੇਣੇ ਬੰਦ ਕਰੋ। ਮੈਂ ਤਾਂ ਸਾਰਿਆਂ ਨੂੰ, ਹਿੰਦੂ ਭਰਾਵਾਂ ਨੂੰ, ਸਿੱਖ ਭਰਾਵਾਂ ਨੂੰ, ਮੁਸਲਮਾਨ ਭਰਾਵਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜੇ ਪਰਮਾਤਮਾ ਦੀ ਇੱਜ਼ਤ ਬਚਾਣੀ ਹੈ ਨਾ, ਤੇ ਜਾਨਵਰਾਂ ਨੂੰ ਰੋਟੀ ਖਵਾਓ ਤੇ ਰੱਬ ਦੇ ਨਾਮ ਤੇ ਪੈਸੇ ਲੈਣੇ ਉਹ ਦੇਣੇ ਬੰਦ ਕਰਾਓ।
ਤੁਸੀਂ ਆ ਸੀਟਾਂ ਬਣਵਾਈਆਂ ਨੇ, ਤੁਸੀਂ ਕਹਿ ਰਹੇ ਹੋ ਤੁਸੀਂ ਬੋਰੀਆਂ ਢੋਂਦੇ ਹੋ ਇਹਦੇ ਵਿੱਚ, ਫਿਰ ਲੋਕੀ ਕਿੱਦਾਂ ਬਹਿੰਦੇ ਨੇ?
ਇਹ ਬੋਰੀਆਂ ਜਦ ਮੈਂ ਲਾਹ ਦਾਂਗਾ ਫਿਰ ਬੰਦਿਆਂ ਨੂੰ ਬਹਾਂਗਾ।
ਅੱਛਾ, ਮਤਲਬ ਕਿੱਥੇ ਤੱਕ ਜਾਂਦੀ ਗੱਡੀ ਤੁਹਾਡੀ?
ਇਹ ਗੱਡੀ ਜਿੱਥੇ ਤੱਕ ਮੈਨੂੰ ਤਕਦੀਰ ਲੈ ਜਾਏ।
ਅੱਛਾ, ਤਾਂ ਜਿੱਦਾਂ ਕਈ ਵਾਰ ਐਵੇਂ ਹੁੰਦਾ ਕਿ ਜਦੋਂ ਇੱਥੋਂ ਨਿਕਲਦੇ ਹੋ ਤਾਂ ਵੀ ਇੱਥੇ ਮਾੜੀ ਜਿਹੀ ਜਗ੍ਹਾ ਹੁੰਦੀ ਹੈ ਤਾਂ ਤੁਸੀਂ ਲੋਕਾਂ ਨੂੰ ਬਿਠਾ ਲੈਂਦੇ?
ਹਾਂਜੀ ਹਾਂਜੀ, ਸੀਟਾਂ ਤੇ ਬਹਾ ਲੈਂਦੇ ਹਾਂ।
ਕਿੱਥੋਂ ਆਇਆ ਦਿਮਾਗ ਦੇ ਵਿੱਚ ਆਈਡੀਆ?
ਇਹ ਅਸੀਂ ਹਜ਼ੂਰ ਸਾਹਿਬ ਗਏ ਸੀਗੇ, ਸੰਤ ਬਾਬਾ ਸੀਸਾ ਸਿੰਘ ਮਿਲੇ ਸੀਗੇ ਮੈਨੂੰ, ਤੇ ਉਹਨਾਂ ਦੇ ਮੈਂ ਪੈਰੀਂ ਹੱਥ ਲਾ ਲਏ ਸੀ ਤੇ ਉਹਨਾਂ ਨੇ ਮੈਨੂੰ ਡਾਂਗ ਮਾਰੀ ਸੀ। ਤੇ ਸਾਡੇ ਮਾਤਾ ਪਿਤਾ ਨੇ ਸਿਖਾਇਆ ਸੀ ਕਿ ਬੇਟਾ ਅਗਰ ਕੋਈ ਮਾਰੇ ਨਾ ਤਾਂ ਜਵਾਬ ਨਹੀਂ ਦੇਣਾ। ਮੈਂ ਕਿਹਾ ਠੀਕ ਹੈ ਜੀ। ਉਹਨਾਂ ਨੇ ਡਾਂਗ ਮਾਰੀ, ਮੈਂ ਚੁੱਪ ਕਰਕੇ ਚਲਾ ਗਿਆ, ਕਿਉਂਕਿ ਮੈਂ ਘਰੋਂ ਭੱਜ ਕੇ ਗਿਆ ਸੀ ਤੇ ਮੈਂ ਸੇਵਾ ਕਰਨਾ ਚਾਹੁੰਦਾ ਸੀ। ਤੇ ਉੱਥੇ ਮੈਂ ਫਿਰ ਜਦ ਰਾਤ ਨੂੰ ਬਾਬਾ ਜੀ ਕੋਲ ਆਇਆ ਤੇ ਬਾਬਾ ਜੀ ਨੇ ਕਿਹਾ, ਕਹਿੰਦੇ ਬੇਟਾ ਉਰੇ ਆ। ਸੰਤ ਬਾਬਾ ਸੀਸਾ ਸਿੰਘ ਜਿਹੜੇ ਅਕਾਲ ਚਲਾਣਾ ਕਰ ਚੁੱਕੇ ਆ, ਉਹ ਕਹਿੰਦੇ ਬੇਟਾ ਉਰੇ ਆ। ਮੈਂ ਕਿਹਾ ਹਾਂਜੀ। ਕਹਿੰਦੇ ਮੈਂ ਤੈਨੂੰ ਸਵੇਰੇ ਡਾਂਗ ਮਾਰੀ ਸੀ, ਤੂੰ ਮੈਨੂੰ ਕੁਝ ਕਿਹਾ ਕਿਉਂ ਨਹੀਂ? ਮੈਂ ਕਿਹਾ ਜੀ ਚੰਗੇ ਵਾਸਤੇ ਮਾਰੀ ਹੋਣੀ ਆ। ਕਹਿੰਦੇ ਬੇਟਾ ਮੈਂ ਤੈਨੂੰ ਇਸ ਕਰਕੇ ਮਾਰੀ ਸੀ ਕਿ ਮੈਂ ਰੱਬ ਨਹੀਂ ਆ, ਰੱਬ ਸਾਡਾ ਗੁਰੂ ਗ੍ਰੰਥ ਸਾਹਿਬ ਹੈ, ਮੈਂ ਸਿਰਫ ਗੁਰੂ ਹਾਂ। ਸਾਡੇ ਗੁਰੂ ਗੋਬਿੰਦ ਸਿੰਘ ਜੀ ਸੀਗੇ, ਉਹ ਰੱਬ ਨਹੀਂ ਨੇ, ਉਹ ਗੁਰੂ ਨੇ। ਉਹਨਾਂ ਨੇ ਖੁਦ ਕਿਹਾ ਕਿ ਗੁਰੂ ਮਾਨਿਓ ਗ੍ਰੰਥ।
ਤੇ ਜਦ ਉਹਨਾਂ ਨੇ ਕਿਹਾ ਕਿ ਗੁਰੂ ਮਾਨਿਓ ਗ੍ਰੰਥ, ਫਿਰ ਉਹ ਕਹਿੰਦੇ ਤੁਸੀਂ ਮੰਨ- ਤੂੰ ਮੈਨੂੰ ਕਿਉਂ ਤਾਂ ਰੱਬ ਮੰਨ ਲਿਆ? ਤਾਂ ਕਹਿੰਦੇ ਬੇਟਾ ਤੈਨੂੰ ਮੈਂ ਡਾਂਗ ਮਾਰੀ ਸੀ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਹੁਣ ਮੈਨੂੰ ਪਾ- ਇੱਕ ਲੇਖੇ ਲਾਓ ਕਿ ਮੈਂ ਜਨਤਾ ਦੀ ਸੇਵਾ ਕਰ ਸਕਾਂ ਔਰ ਜਾਨਵਰਾਂ ਦੀ ਸੇਵਾ ਕਰ ਸਕਾਂ। ਤੇ ਉਹਨਾਂ ਨੇ ਮੈਨੂੰ ਜਾਪ ਕਰਨਾ ਸਿਖਾਇਆ ਸੀ।
ਹੂੰ।
ਉਹ ਇਹ ਇਹ ਵਾਲਾ ਜਾਪ ਹੈ, ਦੇਖੋ। ਵਾਹਿਗੁਰੂ। ਸਭ ਤੋਂ ਪਹਿਲਾਂ ਜਾਪ ਅਗਰ ਇਨਸਾਨ ਕੋਈ ਵੀ ਹੈ, ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਈਸਾਈ ਹੈ ਜਾਂ ਸਾਡੀ ਮਾਂ ਹੈ, ਇਹ ਪੰਜ ਪਿਆਰੇ ਬਣਾਏ ਸੀ, ਛੇਵਾਂ ਪਿਆਰਾ ਤਾਂ ਨਹੀਂ ਬਣਾਇਆ ਸੀ। ਤੇ ਬਾਬਾ ਜੀ ਕਹਿੰਦੇ ਸਭ ਤੋਂ ਪਹਿਲਾਂ ਓਮ ਗਣੇਸ਼ਾਇ ਨਮः ਦਾ ਜਾਪ ਹੋਣਾ ਚਾਹੀਦਾ। ਇਹ ਦੇਖੋ ਇਦਾਂ, ਓਮ ਗਣੇਸ਼ਾਇ ਨਮः। ਫਿਰ ਓਮ ਨਮः ਸ਼ਿਵਾਇ ਦਾ ਜਾਪ ਕਰ ਲਓ ਜਾਂ ਓਮ ਬ੍ਰਹਮਾਇ ਨਮः ਦਾ ਜਾਪ ਕਰ ਲਓ ਜਾਂ ਵਾਹਿਗੁਰੂ ਦਾ ਜਾਪ ਕਰ ਲਓ, ਚੀਜ਼ ਇੱਕੋ ਹੀ ਹੈ।
ਤਾਂ ਨਹੀਂ, ਅੱਛਾ, ਤੁਸੀਂ ਜਿਵੇਂ ਕਹਿ ਰਹੇ ਹੋ ਕਿ ਸਭ ਤੋਂ ਪਹਿਲਾਂ ਗਣੇਸ਼ ਜੀ ਦਾ, ਇਹ ਕਿਹਨਾਂ ਨੇ ਕਿਹਾ?
ਇਹ ਪੂਰੀ ਸ੍ਰਿਸ਼ਟੀ ਨੇ ਕਿਹਾ। ਔਰ ਗਣੇਸ਼ ਜੀ ਜਿਹੜੇ ਹੈ ਨਾ, ਉਹ ਮਾਂ ਦੇ ਢਿੱਡੋਂ ਨਹੀਂ ਜੰਮੇ ਜੀ।
ਜੀ।
ਪੂਰੇ ਵਰਲਡ ਵਿੱਚ ਮੈਂ ਸਾਰਿਆਂ ਨੂੰ ਆਪਣੀ ਫੇਸਬੁੱਕ 'ਚ ਪਾ ਕੇ ਸਭ ਨੂੰ ਕਮੈਂਟ 'ਚ ਪੁੱਛਿਆ ਕਿ ਮੈਨੂੰ ਦੱਸੋ ਜੀ ਕਿਹੜਾ ਇੱਕ ਐਸਾ ਇਨਸਾਨ ਹੈ ਜੋ ਮਾਂ ਦੇ ਗਰਭ 'ਚੋਂ ਪੈਦਾ ਨਹੀਂ ਹੋਇਆ। ਕੋਈ ਵੀ ਨਹੀਂ ਦੱਸ ਪਾਇਆ। ਸਿਰਫ ਗਣੇਸ਼ ਭਗਵਾਨ ਨੇ ਜਿਹੜੇ ਮਾਂ ਦੇ ਗਰਭ 'ਚੋਂ ਪੈਦਾ ਨਹੀਂ ਹੋਏ। ਇਸ ਕਰਕੇ ਸਭ ਤੋਂ ਪਹਿਲਾਂ ਉਹਨਾਂ ਦੀ ਪੂਜਾ ਹੋਣੀ ਚਾਹੀਦੀ ਹੈ।
ਜੀ, ਇਹ ਚੀਜ਼ਾਂ ਨਾ ਜਿੱਦਾਂ ਆਪਾਂ ਸ- ਜਿਵੇਂ ਤੁਸੀਂ ਸਰਦਾਰ ਹੋ, ਤੁਹਾਡੇ ਮੂੰਹੋਂ ਸੁਣ ਕੇ ਬਹੁਤ ਚੰਗਾ ਲੱਗਦਾ ਪਿਆ ਕਿ ਹਿੰਦੂ ਸ- ਅੱਛਾ, ਕਿਆ ਬਾਤ ਹੈ ਭਾਜੀ।
ਸਰਦਾਰ ਨਹੀਂ ਜੀ, ਮੈਂ ਇਨਸਾਨ ਹਾਂ। ਹਾਂ, ਸਰਦਾਰ ਮੈਂ ਕੁੱਤਾ ਵੈਸੇ ਇਹ ਛੁਪਿਆ ਹੋਇਆ ਬੈਨਰ, ਨਹੀਂ ਤਾਂ ਮੈਂ ਤੁਹਾਨੂੰ ਦਿਖਾ ਦਾਂ ਕਿ ਮੈਂ ਲਿਖਿਆ ਹੋਇਆ ਕਿ ਅੰਮ੍ਰਿਤਪਾਲ ਸਿੰਘ ਗੁਰੂ ਦਾ ਕੁੱਤਾ ਹੈ, ਰਾਜਾ ਨਹੀਂ ਆ, ਨਾ ਮੈਂ ਬਾਬਾ, ਮੈਂ ਇੱਕ ਇਨਸਾਨ ਹਾਂ। ਔਰ ਇਨਸਾਨ ਇਨਸਾਨ ਨੂੰ ਇਹ ਸਮਝਾ ਰਿਹਾ ਹੈ ਕਿ ਅਸੀਂ ਹਿੰਦੂ, ਮੁਸਲਿਮ, ਸਿੱਖ, ਈਸਾਈ ਔਰ ਮਾਂ ਮਾਂ ਦੇ ਜੰਮੇ ਆ ਸਾਰੇ, ਕੋਈ ਵੀ ਹਿੰਦੂ ਮੁਸਲਮਾਨ ਨਹੀਂ ਹੈ।
ਹੂੰ।
ਇਹ ਤੇ ਸਿਰਫ ਪ੍ਰਧਾਨੀ ਦੇ ਚੱਕਰ ਹੈ, ਪੈਸੇ ਦੀ ਖੇਡ ਹੈ ਸਾਰੀ, ਲੜਾਈ ਝਗੜੇ ਪੈਸੇ ਦੇ ਹੋ ਰਹੇ ਆ। ਜੇ ਕਿਸੇ ਵੀ ਧਰਮ ਤੇ ਤੁਸੀਂ ਪੈਸੇ ਦੇਣੇ ਬੰਦ ਕਰ ਦਿਓ, ਮੈਂ ਵਾਅਦਾ ਕਰਦਾ ਕਿ ਕਦੇ ਲੜਾਈ ਝਗੜਾ ਨਹੀਂ ਹੋਏਗਾ।
ਤੁਸੀਂ ਜਦੋਂ ਕਿਹਾ ਨਾ ਗਣੇਸ਼ ਜੀ ਦਾ ਨਾਮ ਸਭ ਤੋਂ ਪਹਿਲਾਂ ਲੈਣਾ ਚਾਹੀਦਾ, ਮੈਨੂੰ ਲੱਗਾ ਸ਼ਾਇਦ ਤੁਹਾਡੇ ਕਿਸੇ ਗੁਰੂ ਨੇ ਕਿਹਾ ਤਾਂ ਤੁਸੀਂ ਮੰਨਿਆ।
ਨਹੀਂ ਨਹੀਂ, ਗੁਰੂ ਨੇ ਨਹੀਂ ਕਿਹਾ ਉਹ।
ਪਰ ਵੈਸੇ ਪਰ ਵੈਸੇ ਜੇ ਗੱਲ ਕੀਤੀ ਜਾਵੇ ਤਾਂ ਸ- ਅਹ ਹਿੰਦੂ ਧਰਮ ਦੇ ਵਿੱਚ ਕਿਹਾ ਜਾਂਦਾ ਕਿ ਗਣ- ਕੋਈ ਵੀ ਸ਼ੁਭ ਕੰਮ ਕਰਨ ਤੋਂ ਪਹਿਲਾਂ ਗਣੇਸ਼ ਜੀ ਦਾ ਨਾਮ ਲੈਣਾ ਚਾਹੀਦਾ ਆ।
ਹੂੰ।
ਤਾਂ ਉਹ ਪਰ ਤੁਸੀਂ ਬੀਇੰਗ ਅ ਸਿੱਖ ਇਹ ਚੀਜ਼ ਕਹੀ ਤਾਂ ਮੈਨੂੰ ਥੋੜਾ ਜਿਹਾ ਲੱਗਾ ਕਿ ਸ਼ਾਇਦ ਤੁਹਾਨੂੰ ਤੁਹਾਡੇ ਗੁਰੂ ਨੇ।
ਦੇਖੋ ਜੀ, ਮੈਂ ਨਾ ਮੇਰੀ ਮਾਤਾ ਨੇ ਕਿਹਾ ਸੀ, ਬੇਟਾ ਤੂੰ ਇਨਸਾਨ ਹੈ, ਮਿੱਟੀ ਦਾ ਪੁਤਲਾ ਹੈ, ਤੂੰ ਪੈਦਾ ਕੀਤਾ ਤੈਨੂੰ ਬਸ, ਤੂੰ ਹਿੰਦੂ ਬਣੇਗਾ ਕਿ ਮੁਸਲਮਾਨ ਬਣੇਗਾ ਇਹ ਤੇ ਰੱਬ ਜਾਣੇ, ਲੇਕਿਨ ਤੂੰ ਸਿੱਖ ਚ ਪੈਦਾ ਹੋਇਆ। ਮੈਂ ਅੰਮ੍ਰਿਤ ਨਹੀਂ ਛਕਿਆ ਜੀ, ਅੰਮ੍ਰਿਤ ਇਸੇ ਕਰਕੇ ਨਹੀਂ ਛਕਿਆ ਕਿਉਂਕਿ ਮੈਨੂੰ ਚਾਰੋਂ ਧਰਮ ਚਾਹੀਦੇ ਆ। ਮੈਂ ਖਾਲਸਾ ਰਾਜ ਦੀ ਸਥਾਪਨਾ ਕਰਨਾ ਚਾਹੁੰਦਾ, ਹਿੰਦੂ, ਮੁਸਲਿਮ, ਸਿੱਖ, ਈਸਾਈ ਔਰ ਮਾਂ, ਪੰਜਾਂ ਨੂੰ ਇੱਕ ਕਰਨਾ ਚਾਹੁੰਦਾ, ਜੋ ਸਾਡੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ ਸਾਡੇ ਪੰਜ ਪਿਆਰਿਆਂ ਨੂੰ ਬਣਾ ਕੇ ਕਿ ਰਾਜ ਕਰੇਗਾ ਖਾਲਸਾ, ਆਂਕੀ ਰਹੇ ਨਾ ਕੋਈ, ਸਾਡੀ ਅਰਦਾਸ ਵਿੱਚ ਵੀ ਹੈ।
ਹੂੰ।
ਤੇ ਇੱਕ ਬਾਬਾ ਜੀ ਨੇ ਸਾਡੇ ਪੰਜ ਪਿਆਰਿਆਂ ਨੂੰ ਸਮਝਾਇਆ ਸੀ ਕਿ ਸਵਾ ਲੱਖ ਸੇ ਇੱਕ ਲੜਾਊਂ, ਤਬਈ ਗੁਰੂ ਗੋਬਿੰਦ ਸਿੰਘ ਨਾਮ ਕਹਾਉ। ਉਹ ਸਵਾ ਲੱਖ, ਇੱਕ ਬੰਦਾ ਸਵਾ ਲੱਖ ਨੂੰ ਨਹੀਂ ਮਾਰ ਸਕਦਾ ਜੀ। ਤੁਸੀਂ ਤੁਹਾਡੇ ਰਾਏ ਨਾਲ ਮਾਰ ਸਕਦਾ? ਇੱਕ ਬੰਦਾ ਸਵਾ ਲੱਖ ਨੂੰ ਮਾਰ ਸਕਦਾ?
ਦੇਖੋ, ਇਹ ਭਗਵਾਨ ਜੀ ਨੇ ਕਿਹਾ ਸੀ ਤਾਂ।
ਨਹੀਂ ਨਹੀਂ, ਉਹਦੇ ਚ ਕਹਿਣ ਦਾ ਰੀਜਨ ਸੀ। ਮਾਰ ਸਕਦਾ? ਪਹਿਲਾਂ ਦੱਸੋ, ਮੇਰਾ ਸਰੀਰ ਬੱਜਰ ਦਾ, ਮੈਂ ਮਾਰ ਸਕਦਾ ਸਵਾ ਲੱਖ ਬੰਦਾ? ਨਹੀਂ ਮਾਰ ਸਕਦਾ। ਮੈਂ ਕਿਉਂ ਮਾਰਾਂ? ਮਾਂ ਦੇ ਢਿੱਡੋਂ ਤਾਂ ਜੰਮਿਆ ਉਹ, ਮੈਂ ਕਿਉਂ ਮਾਰਾਂ? ਬਾਬਾ ਜੀ ਨੇ ਕਿਹਾ ਸੀ ਕਿ ਜਿਹੜੇ ਸਾਡੀਆਂ ਧੀਆਂ ਭੈਣਾਂ ਲੈ ਕੇ ਗਏ ਨਾ, ਉਹਨਾਂ ਨੂੰ ਵਾਪਸ ਲੈ ਕੇ ਆਓ, ਕਿ ਇੱਕ ਇੱਕ ਧੀ ਭੈਣ ਜਿਹੜੀ ਹੈ ਨਾ, ਉਹ ਸਵਾ ਸਵਾ ਲੱਖ ਨੂੰ ਪੈਦਾ ਵੀ ਕਰ ਸਕਦੀ ਹੈ ਤੇ ਮਾਰ ਵੀ ਸਕਦੀ ਹੈ।
ਹਾਂਜੀ, ਕਿਵੇਂ ਲੱਗੀ ਜੀ ਗੱਲਬਾਤ? ਬਾਈ ਦੀਆਂ ਗੱਲਾਂ ਬਾਤਾਂ ਕਿਵੇਂ ਲੱਗੀਆਂ? ਮੈਨੂੰ ਨਾ ਸੋਹਣੀ ਲੱਗੀ ਹੈ ਗੱਲਬਾਤ ਵੀ ਜਿੱਦਾਂ ਜਿਹੜਾ ਚੜ੍ਹਾਵਾ ਨਾ ਜਿੰਨਾ ਵੀ ਚੜ੍ਹਦਾ ਗੁਰੂ ਘਰਾਂ 'ਚ, ਮੰਦਰ, ਮਸਜਿਦ, ਹਨਾ, ਵੀ ਜੇ ਇਹ ਗਰੀਬਾਂ 'ਚ ਨਹੀਂ, ਗਰੀਬਾਂ ਨਹੀਂ, ਗਰੀਬਾਂ 'ਚ ਨਹੀਂ ਦੇਣਾ ਚਾਹੀਦਾ ਹੈਗਾ। ਨਹੀਂ ਫਿਰ ਗਰੀਬਾਂ 'ਚ ਜਾਊਗਾ ਤਾਂ ਫਿਰ ਮਾੜੀ ਗੱਲ ਆ, ਹਨਾ। ਗਰੀਬ ਨੂੰ ਨਹੀਂ ਇਹ ਚੀਜ਼ ਦੇਣੀ ਗੀ, ਹਨਾ। ਉਹ ਤਾਂ ਉਹ ਜਿੱਦਾਂ ਗੁਰੂ ਮਹਾਰਾਜ ਕਹਿ ਗਏ ਸੀ ਨਾ ਵੀ ਗੋਲਕ ਗਰੀਬ ਦਾ ਮੂੰਹ, ਹਨਾ, ਇਹ ਗੱਲਾਂ 'ਚ ਸੋਹਣੀਆਂ ਲੱਗਦੀਆਂ ਚੀਜ਼ਾਂ, ਉੱਦਾਂ ਗਰੀਬਾਂ ਨੂੰ ਇਹ ਚੀਜ਼ਾਂ ਨਹੀਂ ਦੇਣੀਆਂ ਗੀਆਂ। ਗਰੀਬ ਤਾਂ ਕਿਤੇ ਰੁਮਾਲਾ ਵੀ ਲੈ ਜਾਵੇ, ਹਨਾ, ਤੇ ਉਹ ਚੋਰ ਕਹਿ ਦੋ ਇਹ ਚੋਰ ਆ, ਤੇ ਜਿਹੜੇ ਅਸਲੀ ਚੋਰ ਆ ਉੱਥੇ ਸਾਤੋਂ ਨਹੀਂ, ਉੱਥੇ ਨਹੀਂ ਬੋਲਣਾ ਗਾ ਅਸੀਂ, ਉੱਥੇ ਨਹੀਂ ਕਹਿਣਾ ਗਾ, ਕੁਛ ਨਹੀਂ ਕਹਿਣਾ ਕਿਸੇ ਨੂੰ ਵੀ, ਡਰ ਲੱਗਦਾ, ਕੀ ਕਰੀਏ, ਡਰ ਲੱਗਦਾ ਉੱਥੇ ਫਿਰ ਉਹਨਾਂ ਨੂੰ ਕਹਿਣਾ। ਗਰੀਬ ਕੋਈ ਧੱਕੇ ਚੜ੍ਹ ਗਿਆ ਤਾਂ ਕੁੱਟ ਦਿਆਂਗੇ ਫੜ ਕੇ, ਕੋਈ ਗੱਲ ਨਹੀਂ, ਤੁੰਨ ਦਿਆਂਗੇ ਫੜ ਕੇ, ਗੱਲ ਹੀ ਕੋਈ ਨਹੀਂ। ਵੀ ਕਿਉਂ ਜੇ ਗਰੀਬਾਂ ਨੂੰ ਕੁੱਟ ਕੇ ਸਾਡੀ ਬੱਲੇ ਬੱਲੇ ਹੋ ਜਾਂਦੀ ਹੈ ਤਾਂ ਫਿਰ ਦੂਜਿਆਂ ਨੂੰ ਕਾਹਤੇ ਹੱਥ ਪਾਉਣਾ? ਗੱਲਾਂ ਬਾਤਾਂ ਕਈ ਹੋਰ ਆ ਜਾਣੀਆਂ ਨਾ ਫਿਰ, ਵੀ ਦੂਜਿਆਂ 'ਚੋਂ ਐਵੇਂ ਡਾਂਗਾਂ ਖਾਵਾਂਗੇ, ਛਿੱਤਰ ਖਾਵਾਂਗੇ, ਕੀ ਫਾਇਦਾ, ਹਨਾ। ਵੀ ਗਰੀਬ ਕੋਈ ਧੱਕੇ ਚੜ੍ਹਦਾ ਤਾਂ ਤੁੰਨੋਂ ਫੜ ਕੇ ਮੈਂ ਵੀਡੀਓ ਸ਼ੀਡੀਓ ਬਣਾਓ ਉਹਦੀਆਂ, ਕੁੱਟੋ ਮਾਰੋ, ਆਹ ਦੇਖੋ ਜੀ ਅਸੀਂ ਚੱਕਤਾ ਕੰਮ ਜੀ, ਇਹਨੇ ਰੁਮਾਲਾ ਚੱਕਿਆ ਜੀ, ਇਹਨੇ ਦਸ ਰੁਪਈਏ ਚੱਕ ਲਏ ਜੀ ਇੱਥੋਂ। ਮੈਂ ਇੱਕ ਗੱਲ ਦੱਸਾਂ, ਬੱਚਾ ਮੇਰਾ ਅੱਠ ਕੁ ਸਾਲ ਦਾ, ਉਹਦਾ ਮੈਂ ਤਾਂ ਮੇਰੇ ਤੋਂ ਵੱਡਾ ਵੀਰ ਆ ਨਾ, ਉਹ ਮੇਰਾ ਵੀਰ ਆ, ਤੇ ਉਹ ਨਾ ਅੰਮ੍ਰਿਤਧਾਰੀ ਨੇ, ਠੀਕ ਆ, ਉਹ ਸੇਵਾ ਕਰਦੇ ਆ ਗੁਰੂ ਘਰ। ਉਹ ਇੱਕ ਦਿਨ ਗਿਆ ਗੁਰੂ ਘਰ ਗਿਆ, ਜਾਂਦਾ ਹੀ ਰਹਿੰਦਾ ਆ। ਇੱਕ ਦਿਨ ਉਹਨੂੰ ਕਈ ਵਾਰ ਬੱਚਿਆਂ ਦਾ ਹੁੰਦਾ ਹਨਾ ਵੀ ਤਾਊ ਨਾ ਰੋਜ਼ ਪੈਸੇ ਲੈ ਜਾਂਦਾ ਹਨਾ, ਵੀ ਚੜਾ ਚੜ੍ਹਾ ਦੇ ਜਿੱਦਾਂ ਹਨਾ ਸੰਗਤ ਦਾ ਹੁੰਦਾ ਹਿਸਾਬ ਕਿਤਾਬ ਹੁੰਦਾ ਕੋਈ, ਜਿੱਦਾਂ ਕਣਕ ਹੋਈ ਜਾਂ ਇੱਦਾਂ ਹਨਾ, ਵੀ ਤਾਊ ਰੋਜ਼ ਲੈ ਕੇ ਜਾਂਦਾ ਆ, ਅੱਜ ਹੋਵੇ ਨਾ ਆਪਾਂ ਵੀ ਲੈ ਕੇ ਚੱਲੀਏ ਹਨਾ, ਬੱਚਾ ਹੈ ਨਾ ਫਿਰ। ਤੇ ਆਪਦੇ ਤਾਊ ਨੂੰ ਕਹਿ, ਤਾਏ ਨੂੰ ਕਹਿੰਦਾ, ਕਹਿੰਦਾ ਤਾਇਆ ਜੀ ਮੈਂ ਮੈਂ ਵੀ ਦਸ ਰੁਪਈਏ ਚੱਕ ਲਾਂ। ਤੇ ਤਾਇਆ ਜੀ ਤਾਇਆ ਜੀ ਕਹਿੰਦੇ ਨਹੀਂ ਬਾਬੇ ਦੇ ਆ ਇਹ। ਤੇ ਉਹ ਬੱਚਾ ਹੁਣ ਦੇਖੋ ਬੱਚੇ ਨੇ ਜਿੱਦਾਂ ਦੀ ਗੱਲ ਦੇਖੋ, ਬੱਚਾ ਸੱਚਾ ਹੁੰਦਾ ਹਨਾ। ਉਹ ਅੱਗੋਂ ਕਹਿੰਦਾ ਤਾਇਆ ਜੀ ਤੁਸੀਂ ਵੀ ਤਾਂ ਰੋਜ਼ ਹੀ ਲੈ ਜਾਂਦੇ ਆ ਹਨਾ।
ਤਾਂ ਫਿਰ ਤਾਇਆ ਜੀ ਕਹਿੰਦੇ ਵੀ ਕੋਈ ਨਹੀਂ, ਲੈ ਜਾ, ਹਨਾ। ਵੀ ਸੋ ਜਿਹਨੂੰ ਅਸੀਂ ਕਈ ਵਾਰ ਕਹਿ ਦਿੰਦੇ ਨਾ ਵੀ ਮੰਦ ਬੁੱਧੀ, ਮੈਂ ਇੱਕ ਗੱਲ ਕਹੂੰਗਾ ਇੱਥੇ, ਕਈ ਲੋਕ ਨਾ ਕਹਿ ਦਿੰਦੇ ਆ ਵੀ ਇਹ ਮੰਦ ਬੁੱਧੀ ਆ, ਇਹਦਾ ਦਿਮਾਗ ਨਹੀਂ ਕੰਮ ਕਰਦਾ। ਅਸਲ 'ਚ ਨਾ ਜਿਹੜਾ ਸੱਚਾ ਬੰਦਾ ਹੁੰਦਾ ਨਾ, ਇਮਾਨਦਾਰ ਬੰਦਾ ਹੁੰਦਾ, ਉਹ ਮੰਦਬੁੱਧੀ ਹੁੰਦਾ। ਉਹਨੂੰ ਲੋਕ ਬੇਵਕੂਫ ਕਹਿੰਦੇ ਆ। ਵੈਸੇ ਅਸਲ ਦੇ ਵਿੱਚ ਮੈਂ ਉਹਨੂੰ ਬੇਵਕੂਫ ਨਹੀਂ ਸਮਝਦਾ ਗਾ। ਜਿੱਦਾਂ ਹੁਣ ਉਹ ਬਾਈ ਦਵਿੰਦਰ ਨਹੀਂ, ਉਹ ਕੇਸ ਜਿਹਾ ਹੋਇਆ ਸੀਗਾ ਉਹ ਤੇ, ਉਹ ਕੀ ਨਾਮ ਆ ਉਹਦਾ, ਮੁੱਖ ਮੰਤਰੀ ਧਰਮਪ੍ਰੀਤ ਸਿੰਘ ਮੁੱਖ ਮੰਤਰੀ, ਉਹਨੂੰ ਮੰਦਬੁੱਧੀ ਕਹਿੰਦੇ ਆ ਵੀ ਇਹ ਮੰਦਬੁੱਧੀ ਆ। ਨਹੀਂ, ਮੰਦਬੁੱਧੀ ਨਹੀਂ ਗਾ ਉਹ। ਇੱਕ ਭਰਾ ਦੀ ਮੈਂ ਵੀਡੀਓ ਵੇਖੀ, ਉਹ ਕਹਿੰਦਾ ਇਹਨੂੰ ਅੰਮ੍ਰਿਤ ਛਕਾਉਣ ਦੀ ਕੀ ਲੋੜ ਪਈ ਸੀ, ਹੱਦ ਹੋ ਗਈ। ਚਾਲੀ ਮੁਕਤਿਆਂ ਦੇ ਨਾਮ ਜਾਣਦਾ ਉਹ, ਤੇ ਬਾਕੀ ਕਿੰਨਾ ਕੁਝ ਜਾਣਦਾ ਹੋਊਗਾ। ਸੋਚਿਆ ਕਰੋ ਯਾਰ, ਉਹ ਮੰਦਬੁੱਧੀ ਨਹੀਂ ਗਾ ਉਹ ਬੰਦਾ, ਉਹ ਸੱਚਾ ਆ, ਇਮਾਨਦਾਰ ਆ। ਉਹ ਜੋ ਬਾਹਰ ਆ ਨਾ ਉਹੀ ਅੰਦਰ ਆ, ਤੇ ਅਸੀਂ ਅਸੀਂ ਬਾਹਰ ਕੁਛ ਆ, ਅੰਦਰ ਕੁਛ ਹੋਰ ਆ, ਹਨਾ। ਏਦਾਂ ਹੁੰਦਾ ਨਾ। ਮੈਨੂੰ ਵੀ ਕਈ ਕਹਿ ਦਿੰਦੇ ਆ ਤੂੰ ਪਾਗਲ ਆ। ਤੁਸੀਂ ਮੇਰੇ ਚੈਨਲ ਦਾ ਨਾਮ ਦੇਖਿਆ Mita Mad? ਮੈਡ ਹੁੰਦਾ ਪਾਗਲ, ਐਮ ਏ ਡੀ ਮੈਡ, ਪਾਗਲ ਨੂੰ ਕਹਿੰਦੇ ਆ। ਇੱਕ ਹੁੰਦਾ M A D E made, ਵੀ ਕਿੱਥੋਂ ਦੀ ਬਣੀ ਹੋਈ ਚੀਜ਼ ਹੈ, ਜਿੱਦਾਂ made in India, made in China, made in Japan. ਲੇਕਿਨ ਆਪਾਂ ਹੈਗੇ ਆ ਮੈਡ, ਆਪਾਂ ਵੀ ਮੰਦਬੁੱਧੀ ਆ, ਬੇਵਕੂਫ। ਜੋ ਅੰਦਰ ਉਹ ਬਾਹਰ ਆ, ਜੋ ਆ ਗਈ ਹੈ ਦਿਲ 'ਚ ਕਹਿ ਦੇਣੀ ਆ, ਕਿਸੇ ਦੇ ਭਾਵੇਂ ਗਿੱਟੇ 'ਚ ਵੱਜੇ, ਫਿਰ ਭਾਵੇਂ ਗੋਡੇ 'ਚ ਵੱਜੇ। ਸੱਚ ਬੋਲਣ ਦੀ ਆਦਤ ਪਾਈ ਹੋਈ ਹੈ ਮਾਂ ਨੇ। ਅੱਜ ਜੇ ਅਸੀਂ ਇੱਥੇ ਗੱਡੀਆਂ ਚਲਾਉਂਦੇ ਫਿਰਦੇ, ਡਰਾਈਵਰੀਆਂ ਕਰਦੇ ਨਾ, ਸਾਡੇ 'ਚ ਇਹੀ ਕਾਰਨ ਆ, ਝੂਠ ਨਹੀਂ ਬੋਲੇ ਅਸੀਂ। ਬਾਈ ਦੀਆਂ ਗੱਲਾਂ ਨਾਲ ਦੱਸਿਓ ਤੁਸੀਂ ਸਹਿਮਤ ਆ ਕਿ ਨਹੀਂ ਸਹਿਮਤ, ਕਿੰਨੇ ਕੁ ਸਹਿਮਤ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.